ਅੱਜ ਤੁਹਾਨੂੰ ਦਰਬਾਰ ਸਾਹਿਬ ਦੀਆਂ ਕੁਝ ਉਹ ਜਗ੍ਹਾਵਾਂ ਦਿਖਾਵਾਂਗੇ ਜਿਹੜੀਆਂ ਗੁਪਤ ਆ। ਤੇ ਬਿਲਕੁਲ ਐਗਜ਼ੈਕਟ ਇਹੀ ਜਗ੍ਹਾ ਆ, ਪਿੱਛੇ ਖੰਡਾ ਸਾਹਿਬ ਦੇਖ ਸਕਦੇ ਤੁਸੀਂ। ਇੱਥੇ ਸੰਤਾਂ ਦੀ ਲਾਸਟ ਟਾਈਮ ਡੈੱਡ ਬੋਡੀ ਇੱਥੇ ਰੱਖੀ ਗਈ ਸੀ। ਸਭ ਤੋਂ ਪਹਿਲੇ ਐਂਟਰ ਹੋਈਦਾ ਆ ਘੰਟੇ ਘਰ ਵਾਲਾ, ਇਹਦੇ ਬਿਲਕੁਲ ਥੱਲੇ। ਇੱਥੇ ਸ਼ਹੀਦਾਂ ਦੀਆਂ ਲਾਸ਼ਾਂ ਕਾਫੀ ਟਾਈਮ ਤੱਕ ਪਏ ਹੋਣ ਕਰਕੇ ਖੂਨ ਏਦਾਂ ਰਸ ਗਿਆ ਤੇ ਪੱਥਰ ਅਜੇ ਵੀ ਪੂਰਾ ਲਾਲ ਆ। ਇਹ ਖੰਭਾ ਉਦੋਂ ਦਾ ਆ ਜਦੋਂ ਦਰਬਾਰ ਸਾਹਿਬ 'ਚ ਪਹਿਲੀ ਵਾਰੀ ਬਿਜਲੀ ਦਾ ਇੰਤਜ਼ਾਮ ਹੋਇਆ ਸੀ। ਰਾਮਗੜ੍ਹੀਆ ਬੁੰਗੇ ਦੇ ਅੰਦਰ ਆਂਦੇ ਸਾਹਮਣੇ ਵੜਦੇ ਇੱਥੇ ਇੱਕ ਪੱਥਰ ਲੱਗਾ ਆ। ਬਾਬਾ ਬਘੇਲ ਸਿੰਘ ਹੋਣਾਂ ਨੇ ਦਿੱਲੀ ਫਤਿਹ ਕਰਕੇ ਉੱਥੋਂ ਲਾਲ ਕਿਲੇ ਦੇ ਵਿੱਚੋਂ ਪੱਥਰ ਪੱਟ ਕੇ ਲਿਆਂਦਾ। ਇਹਨੂੰ ਧੁੱਪ ਘੜੀ ਕਿਹਾ ਜਾਂਦਾ, ਇਹ ਧੁੱਪ ਦੇ ਨਾਲ ਟਾਈਮ ਦੱਸਦੀ ਏ। ਤੇ ਇਹ ਮਹਾਰਾਜਾ ਰਣਜੀਤ ਸਿੰਘ ਜੀ ਨੇ ਲਵਾਈ ਸੀਗੀ। ਇਹ ਗੇਟ ਸੰਗਤ ਜੀ ਤੁਸੀਂ ਜਿਹੜਾ ਦੇਖ ਰਹੇ ਹੋ, ਗੋਲੀਆਂ ਨਾਲ ਭੁੰਨਿਆ ਹੋਇਆ ਗੇਟ ਪੂਰਾ। ਇਹ ਗੇਟ ਮੀਰੀ ਪੀਰੀ ਦੇ ਨਿਸ਼ਾਨ ਸਾਹਿਬਾਂ ਦੇ ਸਾਹਮਣੇ ਵਾਲਾ ਗੇਟ ਹੈ। ਤੇ ਇਹ 84 ਦੇ ਵਿੱਚ ਇੱਥੇ ਗੋਲੀਆਂ ਦੇ ਨਿਸ਼ਾਨ ਲੱਗੇ, ਇੱਥੇ ਗੋਲੀਆਂ ਲੱਗੀਆਂ। ਤੇ 84 ਵਾਲੇ ਘੱਲੂਘਾਰੇ ਦੀ ਨਿਸ਼ਾਨੀ ਆਪਣੇ ਕੋਲ ਸਿਰਫ ਇੱਕ ਆਹ ਗੇਟ ਹੀ ਬਚਿਆ ਹੋਇਆ ਆ। ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਨੇ ਮੱਸੇ ਰੰਗੜ ਦਾ ਸਿਰ ਵੱਢ ਕੇ ਤੇ ਆਹ ਸਥਾਨ ਤੇ ਇੱਥੇ ਘੋੜੇ ਗੋਲ ਘੁਮਾਏ ਸੀ, ਇਹ ਉਹਦਾ ਫੁੱਲ ਬਣਿਆ ਇੱਥੇ।